ਦੋਸਤੋ, ਜ਼ਿੰਦਗੀ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਜੇ ਕੰਮ ਕਰਨਾ ਹੋਵੇ ਆਪਾਂ, ਕੋਈ ਵੀ ਕੰਮ ਕਰਨਾ ਹੋਵੇ ਤਾਂ ਉਹਦੇ ਅਸੂਲ ਹੁੰਦੇ ਆ। ਜਦੋਂ ਅਸੀਂ ਉਸ ਅਸੂਲਾਂ ਦੇ ਨਾਲ ਨਹੀਂ ਚੱਲਦੇ ਤਾਂ ਫੇਰ ਅਸੀਂ ਆਪਣੇ ਆਪ ਨੂੰ ਤਾਂ ਦੁਖੀ ਕਰਨਾ ਹੀ ਆ, ਤਾਂ ਦੂਜਿਆਂ ਨੂੰ ਵੀ ਅਸੀਂ ਪਰੇਸ਼ਾਨ ਕਰਦੇ ਆ। ਜਿਵੇਂ ਕਿ ਆ ਤੁਸੀਂ ਮੋਬਾਈਲ ਹੀ ਲੈ ਲਓ, ਇਹ ਮੋਬਾਈਲ ਬਹੁਤ ਕੰਮ ਦੀ ਚੀਜ਼ ਆ ਜਿਹੜੇ ਇਹਨੂੰ ਚਲਾਉਣਾ ਸਿੱਖ ਗਏ। ਬਹੁਤ ਥੋੜ੍ਹੇ ਲੋਕ ਆ ਜਿਹੜੇ ਇਹਨੂੰ ਬਹੁਤ ਜ਼ਿਆਦਾ ਯੂਜ਼ ਕਰਦੇ ਆ, ਵਧੀਆ ਤਰੀਕੇ ਨਾਲ, ਚੰਗੇ ਤਰੀਕੇ ਨਾਲ ਯੂਜ਼ ਕਰਦੇ ਆ, ਤਾਂ ਨਹੀਂ ਤਾਂ ਦੂਜਿਆਂ ਨੂੰ ਪਰੇਸ਼ਾਨ ਕਰਨ ਵਾਸਤੇ ਲੋਕਾਂ ਨੇ ਮੋਬਾਈਲ ਰੱਖੇ ਆ ਜਾਂ ਦਿਖਾਵਾ ਕਰਨ ਵਾਸਤੇ ਰੱਖੇ ਹੋਏ ਆ। ਅੱਜ ਮੈਂ ਤੁਹਾਨੂੰ ਦੱਸਦਾ ਵੀ ਜੇ ਮੋਬਾਈਲ ਤੁਹਾਡੇ ਕੋਲ ਹੈਗਾ ਤਾਂ ਇਹਨੂੰ ਚਲਾਉਣਾ ਕਿੱਦਾਂ ਆ। ਜਿਹੜੇ ਸਹੀ ਤਰੀਕੇ ਨਾਲ ਨਹੀਂ ਚਲਾਉਂਦੇ, ਸਿਰਫ ਉਹਨਾਂ ਵਾਸਤੇ ਵੀਡੀਓ ਆ। ਪਹਿਲੀ ਗੱਲ ਤਾਂ ਜਦੋਂ ਕਿਸੇ ਨਾਲ ਅਸੀਂ ਗੱਲ ਕਰਨੀ ਹੁੰਦੀ ਆ, ਕਦੇ ਤਾਂ ਅਸੀਂ ਸਵੇਰੇ 6 ਵਜੇ ਫੋਨ ਕਰ ਦਿੰਦੇ ਆ, ਕਦੇ ਅਸੀਂ ਸਵੇਰੇ 5 ਵਜੇ ਕਰ ਦਿੰਦੇ ਆ, ਕਦੇ ਰਾਤ ਨੂੰ 11 ਵਜੇ ਕਰ ਦਿੰਦੇ ਆ। ਭਲਿਓ ਮਾਣਸੋ, ਕਮ ਸੇ ਕਮ ਇਹ ਤਾਂ ਦੇਖ ਲਓ ਵੀ ਬੰਦਾ ਕਿੱਥੇ ਬਿਜ਼ੀ ਹੋਊਗਾ, ਕਿਉਂ ਅਸੀਂ ਫੋਨ ਕਰਦੇ ਆ। ਜੇ ਕਰਨਾ ਹੀ ਆ ਤਾਂ ਸਾਨੂੰ ਪਹਿਲਾਂ ਜੇ ਇਸ ਟਾਈਮ ਤੇ ਫੋਨ ਕਰਨਾ, ਸਵੇਰੇ 7 ਵਜੇ ਦੇ 8 ਵਜੇ ਕਰਨਾ ਜਾਂ ਰਾਤ ਨੂੰ 10 ਵਜੇ ਕਰਨਾ, ਪਹਿਲਾਂ ਤੁਸੀਂ ਇੱਕ ਰਿਕੁਐਸਟ ਭੇਜੋ ਉਹਨੂੰ, WhatsApp ਤੇ ਭੇਜ ਦਿਓ ਵੀ ਤੁਸੀਂ ਫ੍ਰੀ ਹੈਗੇ ਆ, ਅਸੀਂ ਕਾਲ ਕਰ ਸਕਦੇ ਆ। ਜੇ ਬੰਦਾ ਨਹੀਂ ਵੀ ਫੋਨ ਚੱਕਦਾ ਤਾਂ ਤਾਂ ਵੀ ਤੁਹਾਨੂੰ ਮੈਸੇਜ ਦਾ ਰਿਪਲਾਈ ਕਰੂਗਾ ਵੀ ਹਾਂਜੀ ਕਰੋ ਕਾਲ, ਦੱਸੋ। ਜੇ ਕੋਈ ਤੁਹਾਨੂੰ ਐਮਰਜੈਂਸੀ ਹੈ ਤਾਂ ਫੇਰ ਤੁਸੀਂ ਕਾਲ ਕਰ ਸਕਦੇ ਆ, ਸਵੇਰੇ 7 ਵਜੇ ਕਰ ਲਓ ਚਾਹੇ ਰਾਤ ਨੂੰ 12 ਵਜੇ ਕਰ ਲਓ, ਨਹੀਂ ਤਾਂ ਤੁਹਾਨੂੰ ਕਾਲ ਨਹੀਂ ਕਰਨੀ ਚਾਹੀਦੀ। ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਨੂੰ 7 ਵਜੇ ਤੱਕ ਜਿਹੜੀ ਆ ਕਾਲ ਕਰੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਦੂਸਰੀ ਬੇਨਤੀ, ਜਦੋਂ ਅਸੀਂ ਕਿਸੇ ਨੂੰ ਕਾਲ ਕਰਦੇ ਆ, ਮੋਹਰੋਂ ਕਿਸੇ ਦਾ ਨੰਬਰ ਬਿਜ਼ੀ ਆ ਰਿਹਾ ਹੁੰਦਾ ਤਾਂ ਅਸੀਂ ਬਾਰ-ਬਾਰ, ਬਾਰ-ਬਾਰ, ਬਾਰ-ਬਾਰ ਕਾਲ ਕਰੀ ਜਾਂਦੇ ਆ, ਕਰੀ ਜਾਂਦੇ ਆ। ਇਹ ਬਹੁਤ ਮਾੜੀ ਗੱਲ ਹੈਗੀ ਆ। ਤੁਸੀਂ ਇੱਕ ਵਾਰੀ ਫੋਨ ਕਰਦੇ ਆ, ਅੱਗਿਓਂ ਫੋਨ ਬਿਜ਼ੀ ਆਂਦਾ ਤਾਂ ਤੁਹਾਨੂੰ 5 ਮਿੰਟ ਘੱਟੋ ਘੱਟ ਸਬਰ ਕਰ ਲੈਣਾ ਚਾਹੀਦਾ। ਤੁਹਾਨੂੰ ਅਗਲਾ ਬੈਕ ਕਾਲ ਕਰੂਗਾ, ਨਹੀਂ ਕਰਦਾ 5 ਮਿੰਟ ਬਾਅਦ ਤੁਸੀਂ ਫੇਰ ਦੁਬਾਰਾ ਕਾਲ ਕਰੋ। ਤੀਜੀ ਬੇਨਤੀ, ਜਦੋਂ ਅਸੀਂ ਕਿਸੇ ਨੂੰ ਕਾਲ ਕਰਦੇ ਆ ਉਸ ਵੇਲੇ ਜੇ ਕੋਈ ਮੋਹਰਿਓਂ ਕੋਈ ਗੱਲ ਕੋਈ ਚੰਗੀ ਤੁਹਾਨੂੰ ਦੱਸਦਾ ਤਾਂ ਉਹਨੂੰ ਥੋੜ੍ਹਾ ਧੀਰਜ ਰੱਖ ਕੇ ਸੁਣਨ ਦੀ ਕੋਸ਼ਿਸ਼ ਕਰੋ, ਉਹਦੀ ਗੱਲ ਨਾ ਕੱਟੋ। ਘੱਟੋ ਘੱਟ ਗੱਲ ਕਰਨ ਵਿੱਚ ਇੱਕ ਦੂਸਰੇ ਦੀ ਗੱਲ ਕਰ ਘੱਟੋ ਘੱਟ 5 ਫੁੱਟ ਦਾ ਜਿਹੜਾ ਤੁਹਾਡਾ ਫਰਕ ਹੋਣਾ ਚਾਹੀਦਾ ਗੱਲ ਦੇ ਵਿੱਚ। ਚੌਥੀ ਬੇਨਤੀ ਆ ਵੀ ਜੇ ਤੁਸੀਂ ਆਪਣਾ ਨੰਬਰ ਕਿਸੇ ਨੂੰ ਦੇ ਦਿੱਤਾ, ਨੰਬਰ ਦੇਣ ਤੋਂ ਬਾਅਦ ਤੁਸੀਂ ਮੋਬਾਈਲ ਰੱਖਿਆ ਆ ਬਹੁਤ ਮਹਿੰਗਾ, ਦਿਖਾਵੇ ਵਾਸਤੇ ਕਹਿ ਲਓ, ਉਹਦੇ ਵਿੱਚ ਪੈਸੇ ਹੈ ਨਹੀਂ, ਨੰਬਰ ਤੁਸੀਂ ਰਿਸ਼ਤੇਦਾਰਾਂ ਨੂੰ, ਸੱਜਣਾਂ ਮਿੱਤਰਾਂ ਨੂੰ ਦੇ ਦਿੱਤਾ, ਜਦੋਂ ਉਹਨੂੰ ਕਿਤੇ ਜ਼ਰੂਰਤ ਪੈਂਦੀ ਆ, ਕਿਸੇ ਐਮਰਜੈਂਸੀ 'ਚ ਹੋਵੇ, ਤੁਹਾਡਾ ਫੋਨ ਹੋਵੇ ਬੰਦ, ਤੇ ਤੁਸੀਂ ਇਹ ਪਰੇਸ਼ਾਨ ਕਰਦੇ ਆ, ਪਰੇਸ਼ਾਨੀ ਤੋਂ ਇਲਾਵਾ ਹੋਰ ਕੁਝ ਨਹੀਂ ਕਰਦੇ। ਤੁਸੀਂ ਦੂਜਿਆਂ ਨੂੰ ਪਰੇਸ਼ਾਨ ਕਰਨ ਵਾਸਤੇ ਮੋਬਾਈਲ ਰੱਖਿਆ ਹੋਇਆ, ਇਦਾਂ ਨਹੀਂ ਕਰਨਾ ਚਾਹੀਦਾ।
ਅਗਲੀ ਬੇਨਤੀ ਵੀ ਜੇ ਅਸੀਂ ਰੀਲਾਂ ਦੇਖਦੇ ਹਾਂ, ਸੋਸ਼ਲ ਮੀਡੀਆ ਚਲਾਉਂਦੇ ਹਾਂ, ਚਲਾਉਣ ਤੋਂ ਬਾਅਦ ਸਾਨੂੰ ਕਿਸੇ ਦੀ ਗੱਲ ਕੋਈ ਨਹੀਂ ਚੰਗੀ ਲੱਗਦੀ ਤਾਂ ਥੋੜ੍ਹਾ ਜਿਹਾ ਸਬਰ ਕਰ ਲਓ, ਉਹਨੂੰ ਅੱਗੇ ਕਰ ਦਿਓ। ਅਸੀਂ ਲੱਗ ਪੈਂਦੇ ਹਾਂ ਕਮੈਂਟ ਕਰਨ। ਕਮੈਂਟ ਕਰਕੇ ਅਸੀਂ ਕੀ ਸਾਬਤ ਕਰਨਾ ਚਾਹੁੰਦੇ ਹਾਂ? ਕਿ ਫੋਟੋਆਂ ਅਸੀਂ ਲਾਈਆਂ ਉੱਤੇ ਗੁਰੂਆਂ ਦੀਆਂ, ਸਿਰ ਤੇ ਸਾਡੇ ਪੱਗ ਆ, ਡੀਪੀ ਅਸੀਂ ਲਾਈ ਆ, ਦਾੜ੍ਹੀ ਰੱਖੀ ਆ, ਦੂਜਿਆਂ ਨੂੰ ਅਸੀਂ ਧੀਆਂ ਭੈਣਾਂ ਨੂੰ ਕੱਢਦੇ ਹਾਂ ਗਾਲਾਂ। ਇਹ ਮੋਬਾਈਲ ਮਿਲਿਆ ਸੀ ਸਾਨੂੰ ਇੱਕ ਦੂਸਰੇ ਨਾਲ ਗੱਲਾਂ ਬਾਤਾਂ ਕਰਨ ਲਈ, ਆਪਣੇ ਆਪ ਨੂੰ ਜੋੜਨ ਵਾਸਤੇ, ਅਸੀਂ ਆਪਣਾ ਦਾਇਰਾ ਵੱਡਾ ਕਰੀਏ, ਇਹਦੇ ਵਾਸਤੇ ਸਾਨੂੰ ਮੋਬਾਈਲ ਮਿਲਿਆ ਸੀ। ਅਸੀਂ ਇਹਦੇ ਨਾਲ ਰਿਸ਼ਤੇ ਟੁੱਟਦੇ ਆ, ਜੁੜਦੇ ਨਹੀਂ। ਇਹ ਮਿਲਿਆ ਸਾਨੂੰ ਜੋੜਨ ਵਾਸਤੇ ਸੀ। ਇਹ ਤੁਹਾਡੇ ਤੇ ਨਿਰਭਰ ਕਰਦਾ ਵੀ ਤੁਸੀਂ ਇਹਨੂੰ ਚੰਗੇ ਤਰੀਕੇ ਨਾਲ ਯੂਜ਼ ਕਰਨਾ ਕਿ ਮਾੜੇ ਤਰੀਕੇ ਨਾਲ। ਮੈਂ ਪਹਿਲਾਂ ਵੀ ਅਰਜ਼ ਕਰ ਚੁੱਕਾ ਹਾਂ ਵੀ ਇਹ ਮੋਬਾਈਲ ਐਦਾਂ ਦੀ ਖਤਰਨਾਕ ਚੀਜ਼ ਆ, ਜੇ ਤਾਂ ਇਹਨੂੰ ਤੁਸੀਂ ਗਲਤ ਯੂਜ਼ ਕਰੋਗੇ ਤਾਂ ਜ਼ਿੰਦਗੀ ਬਰਬਾਦ ਕਰ ਦੂਗਾ, ਜੇ ਤੁਸੀਂ ਸਹੀ ਤਰੀਕੇ ਨਾਲ ਯੂਜ਼ ਕਰੋਗੇ ਤਾਂ ਤੁਹਾਡੀ ਜ਼ਿੰਦਗੀ ਇਹ ਬਣਾ ਵੀ ਦਊਗਾ। ਆ ਜਦੋਂ ਮਰਜ਼ੀ ਕਾਲ ਕਰੋ, ਦੂਜੀ ਤੀਜੀ ਕਾਲ ਕਰੂੰਗਾ ਮੈਂ, ਜ਼ਰੂਰ ਚੱਕੂੰਗਾ। ਕਿਸੇ ਨੇ ਰੇਟ ਪੁੱਛਣਾ, ਕਿਸੇ ਨੇ ਕੋਈ ਗੱਲ ਕਰਨੀ ਆ, ਕਿਸੇ ਨੇ ਸਲਾਹ ਲੈਣੀ ਆ, ਤਾਂ ਮੈਂ ਕਾਲ ਨਹੀਂ ਚੱਕਣੀ। ਗੁੱਸਾ ਨਾ ਕਰਿਓ ਮੇਰੇ ਭਰਾ, ਮੇਰੀਆਂ ਭੈਣਾਂ ਵੀ, ਭਰਾ ਵੀ, ਮੇਰੇ ਰਿਸ਼ਤੇਦਾਰ ਵੀ ਗੁੱਸਾ ਨਾ ਕਰਨ। 7-8 ਵਜੇ ਤੋਂ ਬਾਅਦ ਜਿਹੜਾ ਸਮਾਂ ਉਹ ਮੇਰਾ ਆ, ਮੈਂ ਉਹ ਸਮਾਂ ਕਿਸੇ ਨੂੰ ਨਹੀਂ ਦੇ ਸਕਦਾ, ਉਹ ਮੇਰਾ ਸਮਾਂ ਆ। ਸਵੇਰੇ 10 ਵਜੇ ਤੋਂ ਲੈ ਕੇ 8 ਵਜੇ ਤੱਕ ਉਹ ਮੈਂ ਤੁਹਾਡਾ ਨੌਕਰ ਆ, ਜਦੋਂ ਮਰਜ਼ੀ ਕਾਲ ਕਰੋ। ਮੇਰੀ ਕੋਸ਼ਿਸ਼ ਹੁੰਦੀ ਆ, ਜਦੋਂ ਮੇਰੀ ਕੋਈ ਵੀਡੀਓ ਵਾਇਰਲ ਹੋ ਜਾਂਦੀ ਆ ਤਾਂ 400-400 ਕਾਲ ਡੇਲੀ ਆਉਂਦੀ ਆ ਮੈਨੂੰ। ਮੈਂ ਕਿਤੇ ਮਸ਼ੀਨ ਤੇ ਖੜ੍ਹਾ ਹੋਵਾਂ, ਗੱਡੀ ਚਲਾਉਂਦਾ ਹੋਵਾਂ, ਰੋਟੀ ਖਾਂਦਾ ਹੋਵਾਂ, ਕਈ ਭਰਾ ਜਾਣਦੇ ਆ ਮੈਂ ਖਾਣਾ ਖਾਂਦਾ ਵੀ ਫੋਨ ਤੇ ਤੁਹਾਨੂੰ ਜਵਾਬ ਦਿੰਦਾ। ਪਰ ਜੇ ਥੋੜ੍ਹਾ ਜਿਹਾ ਤੁਸੀਂ ਵੀ ਸਿੱਖ ਲਓ ਵੀ ਜੇ ਮੋਬਾਈਲ ਮਿਲ ਹੀ ਗਿਆ ਆ, ਇਹਨੂੰ ਯੂਜ਼ ਕਿੱਦਾਂ ਕਰਨਾ, ਤੁਸੀਂ ਵੀ ਸੌਖੇ ਤਾਂ ਬਾਕੀ ਦੁਨੀਆ ਜਿਹੜੀ ਆ ਉਹ ਵੀ ਤੁਸੀਂ ਸੌਖੀ ਕਰ ਸਕਦੇ ਹੋ।